ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭਾ ਸੰਗਤਾਂ ਨੂੰ ਭਲੀ ਪ੍ਰਕਾਰ ਪਤਾ ਹੀ ਹੈ ਕਿ ਅੱਜ ਪੰਜਾਬ ਦੇ ਉੱਤੇ ਬੜਾ ਹੀ ਪਾਣੀ ਨੇ ਕਹਿਰ ਢਾਇਆ ਹੈ। ਚਾਰੇ ਪਾਸੇ ਦੇਖਦਿਆਂ ਤਾਂ ਪਾਣੀ ਪਾਣੀ ਫਿਰਦਾ ਹੈ। ਆਕਾਸ਼ ਦੇ ਉੱਤੋਂ ਬੱਦਲਾਂ ਰਾਹੀਂ ਬੜੀ ਬਾਰਿਸ਼ ਹੋਈ ਅਤੇ ਬਾਹਰ ਡੈਮਾਂ ਦੇ ਗੇਟ ਖੋਲ ਕੇ ਮੇਰੇ ਪੰਜਾਬ ਵੱਲ ਪਾਣੀ ਛੱਡਿਆ ਜਾ ਰਿਹਾ ਹੈ। ਸਾਧ ਸੰਗਤ, ਜਿਹਦੇ ਵਿੱਚ ਮੇਰੇ ਦੇਸ਼ ਦੀਆਂ ਫਸਲਾਂ, ਪਸ਼ੂਆਂ, ਇਨਸਾਨਾਂ ਉੱਤੇ ਬੜਾ ਜ਼ੁਲਮ ਹੋਇਆ ਹੈ। ਬਹੁਤ ਹੀ ਬੇਕਸੂਰ ਲੋਕ ਮਾਰੇ ਗਏ, ਜਾਨਵਰ, ਪਸ਼ੂ, ਪੰਛੀ ਮਾਰੇ ਜਾ ਰਹੇ ਨੇ।
ਘਰ ਉੱਜੜ ਗਏ।
ਚਾਰੇ ਪਾਸੇ ਹਾਹਾਕਾਰ ਮੱਚੀ ਹੋਈ ਹੈ। ਇਸ ਸਮੇਂ ਦੀ ਕਵਿਤਾ ਜਿਹਨੂੰ ਲਿਖਿਆ ਹੈ ਭਾਈ ਟਹਿਲ ਸਿੰਘ ਬਾਰਨ ਵਾਲਿਆਂ ਨੇ, ਪੇਸ਼ ਕਰਦੇ ਨੇ ਭਾਈ ਸੁਖਦੇਵ ਸਿੰਘ ਗੋਬਿੰਦਪੁਰਾ ਅਤੇ ਮਹਿੰਦਰ ਸਿੰਘ ਦਰਗਾਪੁਰ ਦੀ ਜ਼ਬਾਨੀ। ਇਉਂ ਸੁਣੋ ਜੀ।
ਹਾਏ ਕੰਬਣੀ ਛਿੜ ਜਾਂਦੀ, ਹਾਲਤ ਵੇਖ ਹੜ੍ਹਾਂ ਦੀ ਮਾੜੀ। ਸਾਉਣੀ ਤਾਂ ਖਤਮ ਹੋਈ, ਨਾ ਕੋਈ ਆਸ ਬੀਜਣ ਦੀ ਹਾੜੀ।
ਕੋਈ ਪੇਸ ਨਹੀਂ ਚੱਲਦੀ ਹੈ, ਸਭ ਹੋ ਗਈ ਖਤਮ ਕਹਾਣੀ। ਕਿਸ ਪਾਸੇ ਤੁਰ ਜਾਈਏ, ਫਿਰਦਾ ਚਾਰ ਚੁਫੇਰੇ ਪਾਣੀ।
ਸਭ ਢਹਿ ਢੇਰੀ ਹੋ ਗਏ, ਸਭ ਢਹਿ ਢੇਰੀ ਹੋ ਗਏ, ਪਾਣੀ ਫਿਰੇ ਘਰਾਂ ਦੇ ਅੰਦਰ, ਬੰਨ ਟੁੱਟ ਗਏ ਸਾਰੇ ਨੇ, ਅੰਮ੍ਰਿਤਸਰ ਤੇ ਜ਼ਿਲ੍ਹਾ ਜਲੰਧਰ।
ਉਹ ਮਾਝੇ ਨੂੰ ਮਾਰ ਪਈ, ਚੱਲੀ ਉਲਝ ਭਰਾਵੋ ਤਾਣੀ। ਕਿਸ ਪਾਸੇ ਤੁਰ ਜਾਈਏ, ਫਿਰਦਾ ਚਾਰ ਚੁਫੇਰੇ ਪਾਣੀ।
ਹਰ ਵਿੱਚ ਹਿਮਾਚਲ ਦੇ ਬਾਰਸ ਨਾਲ ਜ਼ੋਰ ਦੇ ਹੋਈ, ਬਾਰਸ ਨਾਲ ਜ਼ੋਰ ਦੇ ਹੋਈ, ਪਾਣੀ ਦੇ ਵਹਿਣ ਤੁਰੇ, ਦਿਸਦਾ ਨਹੀਂ ਟਿਕਾਣਾ ਕੋਈ।
ਹੈ ਜਾਣ ਬੁੱਝ ਰੱਬ ਨੇ ਇਹ ਕੋਈ ਕੱਢੀ ਰੜਕ ਪੁਰਾਣੀ। ਕਿਸ ਪਾਸੇ ਤੁਰ ਜਾਈਏ, ਫਿਰਦਾ ਚਾਰ ਚੁਫੇਰੇ ਪਾਣੀ।
ਕੰਢਿਆਂ ਤੋਂ ਪਾਰ ਹੋਏ, ਕੰਢਿਆਂ ਤੋਂ ਪਾਰ ਹੋਏ, ਸਤਲੁਜ ਅਤੇ ਹਰੀਕੇ ਪੱਤਣ, ਹਨ ਕਾਲ ਰੂਪ ਹੋ ਕੇ ਲੱਗੇ ਮੌਤ ਸੁਨੇਹੇ ਘੱਤਣ।
ਉਹ ਸੁਣ ਸੁਣ ਕੇ ਡਰ ਲੱਗਦਾ, ਲੱਗੀ ਤੜਫਣ ਜਿੰਦ ਨਿਮਾਣੀ। ਕਿਸ ਪਾਸੇ ਤੁਰ ਜਾਈਏ, ਫਿਰਦਾ ਚਾਰ ਚੁਫੇਰੇ ਪਾਣੀ।
ਜੋ ਰਾਸ਼ਨ ਪਾਣੀ ਸੀ, ਕਪੜਾ ਲੀੜਾ ਸਭ ਕੁਝ ਹੜਿਆ, ਹਾਏ ਹੱਸਦੇ ਬਸਦਿਆਂ ਤੇ ਐਸਾ ਸਮਾਂ ਕਹਿਰ ਦਾ ਝੜਿਆ।
ਸਭ ਕੁਝ ਹੀ ਰਿੜਕ ਦਿੱਤਾ ਜਿੱਦਾਂ ਰਿੜਕੇ ਦੁੱਧ ਮਧਾਣੀ, ਕਿਸ ਪਾਸੇ ਤੁਰ ਜਾਈਏ ਫਿਰਦਾ ਚਾਰ ਚੁਫੇਰੇ ਪਾਣੀ।
ਸੀ ਮਾਲ ਪਸ਼ੂ ਜਿਹੜਾ, ਸੀ ਮਾਲ ਪਸ਼ੂ ਜਿਹੜਾ ਹੈ, ਕੁਝ ਮਰ ਗਿਆ ਤੇ ਕੁਝ ਹੜ ਗਿਆ, ਨਾ ਪੈਰ ਲੱਗਣ ਦੇਵੇ, ਪਾਣੀ ਦਸ ਦਸ ਫੁੱਟ ਤੱਕ ਚੜ ਗਿਆ।
ਉਹ ਹੈ ਤੇਜ ਬਹਾਣਾ ਨੇ ਦਿੱਤੀ ਪਾ ਪਸ਼ੂਆਂ ਦੀ ਢਾਣੀ, ਕਿਸ ਪਾਸੇ ਤੁਰ ਜਾਈਏ ਫਿਰਦਾ ਚਾਰ ਚੁਫੇਰੇ ਪਾਣੀ।
ਨਾ ਦੇਖੀ ਜਾਂਦੀ ਹਾ, ਨਾ ਦੇਖੀ ਜਾਂਦੀ ਹਾ ਹਾਲਤ ਜੋ ਘਰਾਂ ਦੀ ਹੋਈ, ਨਾ ਰਾਸਣ ਬਚਿਆ ਕਿਧਰੇ ਖਾਣ ਵਾਸਤੇ ਕੋਈ।
ਹੈ ਹਾਲ ਬਜ਼ੁਰਗਾਂ ਦਾ ਮੰਦਾ ਹੋ ਗਿਆ ਉਮਰ ਸਿਆਣੀ, ਕਿਸ ਪਾਸੇ ਤੁਰ ਜਾਈਏ ਫਿਰਦਾ ਚਾਰ ਚੁਫੇਰੇ ਪਾਣੀ।
ਘਰ ਤੋਂ ਬੇਘਰ ਹੋ ਗਏ, ਸਿਰ ਤੇ ਛੱਤ ਰਹੀ ਨਾ ਕੋਈ, ਮੁੱਠੀ ਵਿੱਚ ਜਾਨ ਫਸੀ, ਆਉਂਦੀ ਨਜ਼ਰ ਕਿਤੇ ਨਾ ਢੋਈ।
ਹੈ ਗੁਰੂ ਘਰਾਂ ਵਿੱਚ ਵੀ ਪੜਨੋਂ ਬੰਦ ਹੋਈ ਗੁਰਬਾਣੀ, ਕਿਸ ਪਾਸੇ ਤੁਰ ਜਾਈਏ ਦਿਸਦਾ ਚਾਰ ਚੁਪਾਸੇ ਪਾਣੀ।
ਨੇ ਬੇਬਸ ਹੋ ਗਈਆਂ, ਇਹ ਬੇਬਸ ਹੋ ਗਈਆਂ, ਇਹ ਜੋ ਸਮੇਂ ਦੀਆਂ ਸਰਕਾਰਾਂ, ਕੋਈ ਬਾਨਾ ਚੱਲਦੀ ਹੈ, ਪਾਈਆਂ ਜੋ ਕੁਦਰਤ ਨੇ ਮਾਰਾਂ।
ਹੈ ਹੱਥ ਖੜੇ ਹੋ ਗਏ ਜੋ ਚੱਲੀ ਹੱਥੋਂ ਛੁੱਟ ਕਮਾਣੀ, ਕਿਸ ਪਾਸੇ ਤੁਰ ਜਾਈਏ ਫਿਰਦਾ ਚਾਰ ਚੁਫੇਰੇ ਪਾਣੀ।
ਹੁਣ ਬਾਰਨ ਟਹਿਲ ਤਾਈਂ, ਹੁਣ ਬਾਰਨ ਟਹਿਲ ਤਾਈਂ, ਅੱਗੇ ਹਰਫ ਸਮਝ ਨਾ ਆਉਂਦੇ, ਤੱਕ ਸਮੇਂ ਭਿਆਨਕ ਨੂੰ ਇਹ ਜੋ ਖੜੇ ਕਬੀਸਰ ਗਾਉਂਦੇ।
ਸੁਖਦੇਵ ਮਹਿੰਦਰ ਨੇ ਇਹ ਜੋ ਦੱਸੀ ਦਰਦ ਕਹਾਣੀ,
ਵੀਰ ਨੂੰ ਦੱਸੀ ਦਰਦ ਕਹਾਣੀ, ਕਿਸ ਪਾਸੇ ਤੁਰ ਜਾਈਏ ਫਿਰਦਾ ਚਾਰ ਚੁਫੇਰੇ ਪਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।